तो क्या हुआ है?
वो लड़की, एक लड़का था, एक लड़की थी, वो मेरे गांव से थोड़ा दूर रहता था बंदा। वो लड़की भग गई थी। यहाँ पे जो जो है पुलिस, ये लड़की वाले ने मेरे को लिखा दिया और मेरी लड़की की तबीयत ख़राब ज़्यादा थी, तो ये लोग ज़बरदस्ती मेरे को पकड़ा दिया। मैं दवाई लेने जा रहा था लड़की की अपनी, लेकिन पुलिस वाले को बुला के इन लोग पकड़वा दिया। मैं दवाई लेने नहीं गया तो ये मेरी लड़की ख़त्म हो गई।
आज इकट्ठे आज बुलाया गया मीडिया को, क्या मामला क्या है पूरा?
मामला क्या है, मेरे को ले जाते हैं, रोज़ रोज़ बंद कर देते हैं वहाँ। ती- तीन चार तीन चार दिन आज बंद कर रखा है, वो पहले बंद कर रखा था। वो मारते बहुत हैं।
कौन?
और कुछ पुलिस वाले मारते हैं और एक विशाल नाम का आदमी है, इनके साथ में जाता है लड़की वाले के साथ में, वो भी बहुत मारता है। जितना पुलिस वाले नहीं मारते, उससे ज़्यादा लड़के वाले ये विशाल मारता है। वो हरदम बोलता है, कबूलो कबूलो।
ਇਲਜ਼ਾਮ ਨਹੀਂ ਲੱਗਦੇ ਹੈਗੇ। ਅਸੀਂ ਮੈਟਰ ਕੁਛ ਨਹੀਂ, ਸਾਡੇ ਕੋਲ ਮੁਕੱਦਮਾ ਦਰਜ ਹੈ। ਉਹ ਲੜਕੀ ਹੈਗੀ ਅੰਡਰ ਏਜ, ਪੌਕਸੋ ਦਾ ਮੁਕੱਦਮਾ ਦਰਜ ਹੈ। ਉਹਦੇ 'ਚ ਇੱਕ ਲੜਕਾ ਵਿਕਟਮ ਜਿਹੜਾ ਦੋਸ਼ੀ ਹੈਗਾ ਹੈ, ਉਹ ਅਸੀਂ ਅਰੈਸਟ ਕਰ ਲਿਆ। ਉਸ ਤੋਂ ਬਾਅਦ ਇਹ ਜਿਹੜਾ ਲੜਕਾ ਹੈ ਵੈਜਨਾਥ, ਇਹਦਾ ਵੀ ਡਾਇਰੈਕਟਲੀ ਇਨਡਾਇਰੈਕਟਲੀ ਕਿਤੇ ਲਿੰਕ ਆ ਰਿਹਾ ਸੀ ਕਿ ਸ਼ਾਇਦ ਇਹ ਵੀ ਉਹਦੇ ਨਾਲ ਕੁੜੀ ਨਾਲ ਇਨਵੋਲਵ ਹੈਗਾ ਗਲਤ 'ਚ। ਅਸੀਂ ਇਹਨੂੰ ਬੁਲਾਇਆ ਜ਼ਰੂਰ ਸੀ ਵੈਰੀਫਾਈ ਕਰਨ ਲਈ, ਵੈਰੀਫਾਈ ਕਰਨਾ ਸੀ। ਹਜੇ ਇਨ ਬਿਟਵੀਨ ਇਹਦੇ ਕੋਲ ਫੋਨ ਆਇਆ ਕਿ ਇਹਦੀ ਬੱਚੀ ਜਿਹੜੀ ਬਿਮਾਰ ਸੀ, ਉਹਦੀ ਡੈਥ ਹੋ ਗਈ ਆ। ਇਹ ਵਾਪਸ ਲੈ ਗਏ ਉਹਨੂੰ। ਉਸ ਤੋਂ ਇਲਾਵਾ ਤਾਂ ਕੋਈ ਗੱਲ ਹੀ ਨਹੀਂ ਹੈਗੀ। ਆਹ ਤਾਂ ਹੁਣ ਵਿਸ਼ਾਲ ਨਹੀਂ, ਦੇਖੋ, ਕੋਈ ਇਦਾਂ ਦਾ ਸਾਡੇ ਧਿਆਨ 'ਚ ਕੁਛ ਹੈ ਨਹੀਂਗਾ, ਵੈਰੀਫਾਈ ਕਰ ਲਾਂਗੇ।
ਵਿਸ਼ਾਲ ਨਈਅਰ ਦਾ ਨਾਮ ਲੈ ਰਹੇ, ਕਹਿੰਦੇ ਉਹਨਾਂ ਨੇ।
ਜਿਹੜੀ ਜਿਹੜੀ ਲੜਕੀ ਸੀਗੀ ਬਾਰਾਂ ਸਾਲ ਦੀ, ਉਹਦੀ ਜਿਹੜੀ ਮਦਰ ਆ, ਉਹ ਜਿਹੜਾ ਵਿਸ਼ਾਲ ਨਈਅਰ ਆ, ਉਹਦੇ ਘਰੇ ਕੰਮ ਕਰਦੀ ਸੀ। ਉਹ ਇਸ ਕਰਕੇ ਉਹਦੀ ਪੈਰਵਾਈ ਲਈ ਜ਼ਰੂਰ ਆਇਆ ਸੀ ਸਾਡੇ ਕੋਲ। ਐਫ ਆਈ ਆਰ ਲੌਂਚ ਹੋ ਗਈ ਸੀ ਤੇ ਦੋਸ਼ੀ ਫੜਨਾ ਸੀ, ਇਸ ਕਰਕੇ ਉਹ ਜ਼ਰੂਰ ਉਹਨਾਂ ਦੀ ਪੈਰਵਾਈ ਕਰਦਾ। ਅਦਰਵਾਈਜ਼ ਇਹਦੇ ਨਾਲ ਕੀ ਉਹਦੀ ਗੱਲਬਾਤ ਹੋਈ, ਉਹਦੇ ਬਾਰੇ ਸਾਡੇ ਧਿਆਨ 'ਚ ਨਹੀਂ।
ਸਰ, ਉਹ ਕਹਿ ਰਿਹਾ ਥਾਣੇ 'ਚ ਮੈਨੂੰ ਇਹਨਾਂ ਦੇ ਪੁਲਿਸ ਵਾਲੇ ਸਾਹਮਣੇ ਕੁੱਟਿਆ ਗਿਆ।
ਨਹੀਂ ਨਹੀਂ ਬੁਲਾ ਹੋਇਆ ਸੀ, ਕੁਛ ਕੁਛ ਕਿਹਾ ਹੀ ਨਹੀਂ ਕਿ ਕਿਹਨੇ ਕੁੱਟਿਆ।
ਨਹੀਂ ਨਹੀਂ, ਵਿਸ਼- ਵਿਸ਼ਾਲ ਨਹੀਂ ਹੈ, ਨਹੀਂ ਉਹ ਕਹਿ ਰਿਹਾ।
ਨਹੀਂ, ਸਾਡੇ ਸਾਹਮਣੇ ਕੋਈ ਇਦਾਂ ਦੀ ਗੱਲ ਨਹੀਂ ਹੋਈ। ਇਹ ਤਾਂ ਪਹਿਲਾਂ ਕੋਈ ਹੋਈ ਹੋਊਗੀ। ਨਾਲੇ ਵਿਸ਼ਾਲ ਨਈਅਰ, ਇਹਨੂੰ ਅਸੀਂ ਤਾਂ ਆਪ ਬੁਲਾਇਆ ਇਹਨੂੰ, ਵਿਸ਼ਾਲ ਨਈਅਰ ਥੋੜਾ ਲੈ ਕੇ ਆਇਆ।
ਸਰ, ਤਿੰਨ ਦਿਨ ਬੰਦ ਰਿਹਾ ਥਾਣੇ ਦੇ ਵਿੱਚ ਕੀ?
ਨਹੀਂ ਨਹੀਂ, ਕੋਈ ਤਿੰਨ ਦਿਨ ਨਹੀਂ ਵੱਧ ਰਿਹਾ ਜੀ। ਕਿੱਥੋਂ ਪੁੱਛੋ ਇਹਨੂੰ ਕਿੱਥੋਂ ਆਇਆ। ਜਿਸ ਦਿਨ ਜਿਸ ਦਿਨ ਇਹਨੂੰ ਬੁਲਾਇਆ ਸੀ ਵੈਰੀਫਾਈ ਕਰਨ ਲਈ, ਇਹ ਮੇਰੇ ਸਾਹਮਣੇ ਆ, ਮੈਂ ਇਹਨੂੰ ਪੁੱਛਿਆ ਸੀ, ਇਹ ਕਹਿੰਦਾ ਮੈਂ ਇਦਾਂ ਦਾ ਕੋਈ ਰੋਲ ਹੈ।
ਸਰ, ਉਹ ਕੁੜੀ ਦਾ ਮੁੰਡਾ ਹੁਣ ਕਿੱਥੇ?
ਮੈਂ ਕਿਹਾ ਚਲੋ ਕੋਈ ਗੱਲ ਨੀ। ਇਹਦੀ ਫੈਮਿਲੀ ਦਾ ਫੋਨ ਆਇਆ ਸੀ, ਇਹਨੂੰ ਫਾਰਗ ਕਰ ਦਿੱਤਾ। ਉਹ ਤਾਂ ਚੱਲਦੀ ਪਈ ਇਨਵੈਸਟੀਗੇਸ਼ਨ, ਜੇਕਰ ਇਹ- ਇਹਦਾ ਕੋਈ ਰੋਲ ਪਾਇਆ ਗਿਆ ਤੇ ਦੋਸ਼ੀ ਤਾਂ ਬਣੂਗਾ।
ਪਰ ਆਪਣੀ ਬੱਚੀ ਦੀ ਲਾਸ਼ ਲੈ ਕੇ ਇੱਥੇ ਪਹੁੰਚੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ।
ਉਹ ਅਸੀਂ ਸੁਣਾਂਗੇ ਹੁਣ ਇਹਨੂੰ ਵੀ ਅਸਲ 'ਚ ਦੁੱਖ ਕੀ ਹੈ ਇਹਦਾ, ਪ੍ਰੋਬਲਮ ਕੀ ਹੈ।
ਸਰ, ਜਿਹੜੀ ਕੁੜੀ ਮੁੰਡਾ ਕਿੱਧਰ ਗਏ?
ਡਰਦਾ ਜਾਂ ਤਾਂ ਇਹ ਇਹ ਡਰਦਾ ਵੀ ਮੈਨੂੰ ਨੋਮੀਨੇਟ ਨਾ ਕਰੇ। ਉਹ 'ਚ ਤਾਂ ਸਾਡਾ ਕੋਈ ਰੋਲ ਹੀ ਹੈਗਾ। ਜੇ ਤਫਤੀਸ਼ 'ਚ ਆਊਗਾ, ਕੋਈ ਹੋਊਗਾ ਇਹਦੇ ਅਗੇਂਸਟ ਕੋਈ ਐਵੀਡੈਂਸ ਹੋਊਗਾ ਤੇ ਫਿਰ ਤਾਂ ਬਖਸ਼ਿਆ ਵੀ ਨਹੀਂ ਜਾਣਾ ਹੈ।